ਮੁਰਦਾਬਾਦ, ਮੁਰਦਾਬਾਦ।
ਮੂਹਰੇ ਕਰੋ ਭਗਵੰਤ ਨੂੰ। ਮੁਰਦਾਬਾਦ, ਮੁਰਦਾਬਾਦ। ਆਰ ਲਟਕ ਰਹੀ ਆ, ਉਹਨਾਂ ਦੇ ਨਾਲ ਹਿੱਕ ਠੋਕ ਕੇ ਖੜਨ ਦਾ ਵਾਅਦਾ ਕੀਤਾ। ਤੇ ਹੁਣ ਆਪਾਂ ਜਿਹੜਾ ਭਗਵੰਤੇ ਨੂੰ ਜਿਹੜੀ ਅੱਗ ਲਾ ਕੇ ਅੱਜ ਲੇਟ ਕਿਉਂ ਕੀਤਾ ਗਿਆ? ਕਿਉਂਕਿ ਜਦੋਂ ਮੌਤ ਲੇਟ ਹੋਵੇ, ਸਰੀਰ 'ਚ ਪਾਣੀ ਭਰਿਆ ਹੋਵੇ, ਜ਼ਿਆਦਾ ਦੇਰ ਨਹੀਂ ਰੱਖੀਦਾ, ਸਰੀਰ ਫਟ ਜਾਂਦਾ। ਇਸ ਲਈ ਸੂਰਜ ਛਿਪਣ ਤੋਂ ਬਾਅਦ ਮਜਬੂਰੀ ਦੇ ਕਾਰਨ ਇਸ ਸਰਕਾਰ ਦਾ ਜਨਾਜ਼ਾ ਕੱਢ ਕੇ, ਬਾਨਵੇਂ ਗੂੰਗਿਆਂ, ਬੋਲਿਆਂ, ਅੰਨ੍ਹਿਆਂ ਦਾ ਜਨਾਜ਼ਾ ਕੱਢ ਕੇ, ਮੁੱਖ ਮੰਤਰੀ ਭਗਵੰਤ ਮਾਨ ਦਾ ਜਨਾਜ਼ਾ ਕੱਢ ਕੇ, ਆਮ ਆਦਮੀ ਪਾਰਟੀ ਦੇ ਕਨਵੀਨਰ ਕੇਜਰੀਵਾਲ ਦਾ ਜਨਾਜ਼ਾ ਕੱਢ ਕੇ, ਆਮ ਆਦਮੀ ਪਾਰਟੀ ਦੇ ਐਮਪੀਜ਼ ਦਾ ਜਨਾਜ਼ਾ ਕੱਢ ਕੇ, ਰਾਜ ਸਭਾ ਦੇ ਮੈਂਬਰਜ਼ ਦਾ ਜਨਾਜ਼ਾ ਕੱਢ ਕੇ, ਪ੍ਰਗਟ ਸਿੰਘ ਐਮਐਲਏ ਕਾਂਗਰਸ ਵੱਲੋਂ ਉਹਦਾ ਜਨਾਜ਼ਾ ਕੱਢ ਕੇ ਇਹ ਅਸੀਂ ਹੁਣ ਪੁਤਲਾ ਫੂਕਣ ਲੱਗੇ ਆ। ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਕੇਜਰੀਵਾਲ ਮੁਰਦਾਬਾਦ, ਕੇਜਰੀਵਾਲ ਮੁਰਦਾਬਾਦ, ਬਾਨਵੇਂ ਗੁੰਗੇ ਐਮਐਲਏ ਮੰਤਰੀ ਮੁਰਦਾਬਾਦ, ਐਮਪੀ ਆਮ ਆਦਮੀ ਪਾਰਟੀ ਦੇ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤਾ ਮੁਰਦਾਬਾਦ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮਿਸ਼ਨ ਤੇ ਪਹਿਰਾ ਦੇ ਰਹੇ ਹਾਂ। ਬਾਬਰ ਤੂੰ ਜਾਬਰ ਹੈ, ਜ਼ਬਰ ਤੇ ਜ਼ੁਲਮ ਦੇ ਖਿਲਾਫ ਇਹ ਲੜਾਈ ਚੱਲ ਰਹੀ ਆ, ਕਿਉਂਕਿ ਲਤੀਫਪੁਰਾ ਦੋ ਸੌ ਸਾਲ ਪੁਰਾਣਾ ਪਿੰਡ ਆ। ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਇੰਡੀਆ ਤੇ ਪਾਕਿਸਤਾਨ ਦੀ ਵੰਡ ਹੋਈ ਆ, ਉਸ ਸਮੇਂ ਲਤੀਫਪੁਰੇ ਦੇ ਜਿਹੜੇ ਬਜ਼ੁਰਗ ਪਾਕਿਸਤਾਨ ਦੀ ਧਰਤੀ ਨੂੰ ਛੱਡ ਕੇ, ਆਪਣੀਆਂ ਜ਼ਮੀਨਾਂ ਜਾਇਦਾਦਾਂ ਨੂੰ ਛੱਡ ਕੇ, ਆਪਣੇ ਮਹਿਲਾਂ ਵਰਗੇ ਘਰਾਂ ਨੂੰ ਛੱਡ ਕੇ, ਆਪਣੇ ਵੱਡੇ ਵੱਡੇ ਕਾਰੋਬਾਰਾਂ ਨੂੰ ਛੱਡ ਕੇ, ਆਪਣੀ ਜਿਹੜੀ ਸਭ ਤੋਂ ਕੀਮਤੀ ਹੈ ਭਾਈਚਾਰਕ ਸਾਂਝ ਨੂੰ ਛੱਡ ਕੇ ਇਸ ਲਤੀਫਪੁਰੇ ਦੀ ਧਰਤੀ ਤੇ ਆ ਕੇ ਬੈਠੇ, ਜਿਨ੍ਹਾਂ ਨੇ ਰਸਤੇ ਦੇ ਵਿੱਚ ਬਹੁਤ ਕੁਝ ਝੱਲਿਆ, ਆਪਣੀਆਂ ਅੱਖਾਂ ਦੇ ਸਾਹਮਣੇ ਧੀਆਂ ਭੈਣਾਂ ਮਾਵਾਂ ਦੇ ਨਾਲ ਜ਼ਿਆਦਤੀਆਂ ਹੁੰਦੀਆਂ ਦੇਖੀਆਂ, ਆਪਣੀਆਂ ਅੱਖਾਂ ਦੇ ਸਾਹਮਣੇ ਮਾਸੂਮ ਬੱਚਿਆਂ ਦੇ ਹੁੰਦੇ ਕਤਲ ਦੇਖੇ, ਆਪਣੀਆਂ ਅੱਖਾਂ ਦੇ ਸਾਹਮਣੇ ਨੌਜਵਾਨਾਂ ਤੇ ਬਜ਼ੁਰਗਾਂ ਦੇ ਹੁੰਦੇ ਕਤਲ ਦੇਖੇ।
ਐਡੀਆਂ ਔਕੜਾਂ ਤੇ ਐਡਾ ਤਸ਼ੱਦਦ ਝੱਲਦੇ ਹੋਏ ਵੱਖ-ਵੱਖ ਜਗ੍ਹਾਵਾਂ ਤੇ ਬੈਠ ਗਏ ਇੰਡੀਆ ਦੇ ਵਿੱਚ ਤੇ ਪੰਜਾਬ ਦੇ ਵਿੱਚ। ਜਿਹੜੇ ਲਤੀਫਪੁਰੇ ਦੇ ਮੌਜੂਦਾ ਹੁਣ ਇਸ ਟਾਈਮ ਵਾਸੀ ਨੇ, ਇਹ ਉਸ ਸਮੇਂ ਇਸ ਲਤੀਫਪੁਰੇ ਵਿੱਚ ਆ ਕੇ ਬੈਠ ਗਏ। ਇਹ ਲਤੀਫਪੁਰਾ ਵਿੱਚ ਸਾਡੇ ਮੁਸਲਮਾਨ ਭਰਾ ਰਹਿੰਦੇ ਸੀ ਵੰਡ ਤੋਂ ਪਹਿਲਾਂ, ਉਹ ਸਾਰੇ ਜ਼ਬਰ ਜ਼ੁਲਮ ਝੱਲਦੇ ਹੋਏ ਪਾਕਿਸਤਾਨ ਦੀ ਧਰਤੀ ਤੇ ਚਲੇ ਗਏ। ਇਹ ਸਾਰੇ ਪਰਿਵਾਰ ਛਿਹੱਤਰ ਸਾਲ ਪਹਿਲਾਂ ਜਦੋਂ ਇੰਡੀਆ ਦੀ ਨਾ ਕੋਈ ਸਰਕਾਰ ਬਣੀ ਸੀ, ਨਾ ਕੋਈ ਇੰਡੀਆ ਦਾ ਕੋਈ ਸੰਵਿਧਾਨ ਬਣਿਆ ਸੀ, ਉਸ ਸਮੇਂ ਇਹ ਪਰਿਵਾਰ ਆ ਕੇ ਬੈਠ ਗਏ। ਚਾਹੀਦਾ ਤਾਂ ਇਹ ਸੀ ਕਿ ਇਹਨਾਂ ਪਰਿਵਾਰਾਂ ਨੂੰ ਨਾਲ ਦੀ ਨਾਲ ਜਦੋਂ ਉੱਨੀ ਸੌ ਬਵੰਜਾ ਦੇ ਵਿੱਚ ਸੰਵਿਧਾਨ ਬਣਿਆ, ਸਾਰਾ ਕੁਝ ਹੋਇਆ ਤੇ ਮਾਲਕਾਨਾ ਹੱਕ ਦਿੱਤੇ ਜਾਂਦੇ, ਪਰ ਪਹਿਲਾਂ ਹੀ ਮਨਸਾ ਮਾੜੀ ਸੀ, ਉਹਨਾਂ ਹੱਕਾਂ ਤੋਂ ਲਾਰੇ ਲਾ ਕੇ, ਲਾਰੇ ਲਾ ਕੇ, ਲਾਰੇ ਲਾ ਕੇ ਵਾਂਝਿਆਂ ਕਰ ਦਿੱਤਾ। ਪੰਜਾਬ ਦੀਆਂ ਸਰਕਾਰਾਂ ਨੇ ਵੀ ਇਦਾਂ ਹੀ ਕੀਤਾ। ਕਾਂਗਰਸ ਆਈ, ਉਹਨੇ ਲਾਰੇ ਲਾਏ, ਬਾਦਲ ਦਲ ਬੀਜੇਪੀ ਆਈ, ਉਹਨਾਂ ਨੇ ਲਾਰੇ ਲਾਏ। ਆ ਜਿਹੜਾ ਹੁਣ ਗੱਦੀ ਤੇ ਬੈਠਾ ਭਗਵੰਤਾ, ਇਸ ਬੰਦੇ ਨੇ ਵੱਡੀ ਡਰਾਮੇਬਾਜ਼ੀ ਕੀਤੀ, ਕਿਉਂਕਿ ਇਹ ਡਰਾਮੇਬਾਜ਼ੀ ਕਰਨ ਦੇ ਵਿੱਚ ਪਹਿਲਾਂ ਤੋਂ ਹੀ ਮਾਹਰ ਆ। ਕੀ ਡਰਾਮੇਬਾਜ਼ੀ ਕੀਤੀ? ਵੋਟਾਂ ਤੋਂ ਪਹਿਲਾਂ, ਮੁੱਖ ਮੰਤਰੀ ਬਣਨ ਤੋਂ ਪਹਿਲਾਂ ਇਸੇ ਧਰਤੀ ਤੇ ਲਤੀਫਪੁਰੇ ਦੀ ਤੇ ਇਸੇ ਪਿੰਡ ਦੇ ਵਿੱਚ, ਇਸ ਪਿੰਡ ਦੇ ਮੁਹੱਲਿਆਂ ਵਿੱਚ, ਇਸ ਪਿੰਡ ਦੀਆਂ ਗਲੀਆਂ ਦੇ ਵਿੱਚ ਸਾਡੇ ਲਤੀਫਪੁਰੇ ਦੇ ਪਰਿਵਾਰਾਂ ਦੇ ਨਾਲ ਖੜ ਕੇ ਛਾਤੀ ਤੇ ਹੱਥ ਮਾਰ ਕੇ ਵਾਅਦਾ ਕਰਕੇ ਗਿਆ ਸੀ ਕਿ ਜੋ ਪਿਛਲੀਆਂ ਸਰਕਾਰਾਂ ਨੇ ਛਿਹੱਤਰ ਸਾਲਾਂ ਵਿੱਚ ਨਹੀਂ ਕੀਤਾ, ਉਹ ਅਸੀਂ ਕਰਾਂਗੇ, ਤੁਹਾਨੂੰ ਮਾਲਕਾਨਾ ਹੱਕ ਦਵਾਂਗੇ। ਐਡਾ ਵੱਡਾ ਡਰਾਮੇਬਾਜ਼ ਸੀ ਕਿ ਸਾਰੇ ਪਰਿਵਾਰ ਉਸ ਦੀਆਂ ਚਾਲਾਂ ਵਿੱਚ ਆ ਗਏ। ਸਾਰਿਆਂ ਨੇ ਜੀ ਤੋੜ ਮਿਹਨਤ ਕਰਕੇ ਆਸ ਗੁਆਂਢ ਨੂੰ, ਮੁਹੱਲਿਆਂ ਨੂੰ, ਨਾਲ ਦੇ ਪਿੰਡਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਉਹਨਾਂ ਦੇ ਨਾਲ ਰਾਬਤਾ ਕਾਇਮ ਕਰਕੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਤੇ ਪਵਾਈਆਂ ਤੇ ਭਗਵੰਤਾ ਮੁੱਖ ਮੰਤਰੀ ਬਣ ਗਿਆ।
ਮੁੱਖ ਮੰਤਰੀ ਬਣਨ ਸਾਰ, ਗੱਦੀ ਤੇ ਬੈਠਣ ਸਾਰ ਬੜਾ ਕਹਿਰ ਕਰ ਦਿੱਤਾ। ਉਹ ਵੀ ਕਦੋਂ ਕੀਤਾ? ਜਦੋਂ ਪੂਰਾ ਇੰਡੀਆ ਦਸ ਦਸੰਬਰ ਨੂੰ ਜਮਹੂਰੀਅਤ ਦਿਨ ਮਨਾਉਂਦਾ, ਉਸ ਤੋਂ ਇੱਕ ਦਿਨ ਪਹਿਲਾਂ ਹੀ ਨੌਂ ਦਸੰਬਰ ਦੋ ਹਜ਼ਾਰ ਬਾਈ ਨੂੰ ਸਾਰੇ ਪਰਿਵਾਰਾਂ ਨੂੰ ਚੱਕ ਚੱਕ ਕੇ ਥਾਣਿਆਂ ਵਿੱਚ ਬੰਦ ਕਰ ਦਿੱਤਾ, ਵੱਖ-ਵੱਖ ਥਾਣਿਆਂ ਵਿੱਚ, ਤੇ ਮਗਰੋਂ ਬੁਲਡੋਜ਼ਰ ਲਿਆ ਕੇ ਚਾਲਬਾਜ਼ੀ ਖੇਡ ਕੇ ਲਤੀਫਪੁਰੇ ਨੂੰ ਢਹਿ ਢੇਰੀ ਕਰ ਦਿੱਤਾ। ਜਿਹੜਾ ਕਿ ਕੀਮਤੀ ਸਮਾਨ ਜਿਹੜਾ ਵੀ ਪਰਿਵਾਰਾਂ ਦਾ ਵਰਤੋਂ ਵਿੱਚ ਆਉਂਦਾ, ਉਹ ਸਾਰਾ ਥੱਲੇ ਹੀ ਦੱਬਿਆ ਪਿਆ। ਇੱਥੋਂ ਤੱਕ ਕਿ ਇੱਕ ਬੇਜ਼ੁਬਾਨ ਪਸ਼ੂ ਗਾਂ ਦੀ ਵੀ ਉਰੇ ਹੱਤਿਆ ਹੋਈ ਆ ਥੱਲੇ ਦਬ ਕੇ ਸੱਟਾਂ ਲੱਗਣ ਕਾਰਨ, ਪਰ ਨਾ ਕੋਈ ਗਊ ਰਕਸ਼ਾ ਦਲ ਬੋਲਿਆ, ਨਾ ਕੋਈ ਸਿੱਖ ਸੈਨਿਕ ਬੋਲਿਆ, ਨਾ ਕੋਈ ਗਊਆਂ ਦਾ ਪੁਜਾਰੀ ਬੋਲਿਆ, ਨਾ ਸੈਂਟਰ ਸਰਕਾਰ ਬੋਲੀ, ਨਾ ਕੋਈ ਹਿਊਮਨ ਰਾਈਟਸ ਦੀ ਜਥੇਬੰਦੀ ਬੋਲੀ, ਨਾ ਕੋਈ ਨਿਆਂਪਾਲਿਕਾ ਬੋਲੀ, ਨਾ ਕੋਈ ਹੋਰ ਜਿਹੜੇ ਵੱਡੀਆਂ ਵੱਡੀਆਂ ਡੀਂਗਾਂ ਮਾਰਦੇ ਨੇ ਕਿ ਅਸੀਂ ਗਰੀਬ ਤੇ ਮਜ਼ਲੂਮ ਦੇ ਰਖਵਾਲੇ ਆ, ਉਹ ਕੋਈ ਵੀ ਨਹੀਂ ਬੋਲਿਆ। ਪਰਿਵਾਰਾਂ ਦੇ ਨਾਲ ਜ਼ਬਰ ਜ਼ੁਲਮ ਹੁੰਦਾ ਰਿਹਾ, ਜ਼ਿਆਦਤੀ ਹੁੰਦੀ ਰਹੀ, ਪਰ ਕੋਈ ਵੀ ਨਹੀਂ ਬੋਲਿਆ। ਸਾਰਿਆਂ ਦੇ ਘਰ ਢਹਿ ਢੇਰੀ ਕਰ ਦਿੱਤੇ ਗਏ। ਜਦੋਂ ਸ਼ਾਮਾਂ ਨੂੰ ਸਾਰਿਆਂ ਨੂੰ ਥਾਣਿਆਂ ਵਿੱਚੋਂ ਰਿਹਾ ਕੀਤਾ, ਉਦੋਂ ਆ ਕੇ ਜਦੋਂ ਦੇਖਿਆ ਕਿ ਸਾਡੇ ਘਰ ਖਤਮ ਕਰ ਦਿੱਤੇ ਗਏ ਨੇ, ਤਾਂ ਉਹਨਾਂ ਪਰਿਵਾਰਾਂ ਦੇ ਉੱਪਰ ਜੋ ਉਸ ਟਾਈਮ ਬੀਤਦੀ ਸੀ, ਕੋਈ ਵੀ ਬਿਆਨ ਨਹੀਂ ਕਰ ਸਕਦਾ। ਜਿਹਦੀ ਸਿਰ ਦੀ ਛੱਤ ਖੋਹੀ ਜਾਵੇ, ਪਰਿਵਾਰ ਦੇ ਨਾਲ ਜ਼ਿਆਦਤੀ ਹੋ ਜਾਵੇ, ਮਾਸੂਮ ਬੱਚੇ ਛੱਤ ਤੋਂ, ਰੁਜ਼ਗਾਰ ਤੋਂ, ਖਾਣ ਪੀਣ ਤੋਂ ਵਾਂਝੇ ਹੋ ਜਾਣ, ਫਿਰ ਉਹ ਮਾਸੂਮ ਬੱਚਿਆਂ ਦੀਆਂ ਮਾਵਾਂ ਦਾ ਦਰਦ ਕੋਈ ਬਿਆਨ ਨਹੀਂ ਕਰ ਸਕਦਾ। ਗੁਰੂ ਸਾਹਿਬ ਮਹਾਰਾਜ ਦਾ ਹੁਕਮ ਹੈ, ਏਤੀ ਮਾਰ ਪਈ ਕਰਲਾਣੇ ਤੈ ਕੀ ਦਰਦ ਨਾ ਆਇਆ। ਉਸ ਜ਼ਾਲਮਾਂ ਨੂੰ ਰੱਤੀ ਭਰ ਵੀ ਦਰਦ ਨਹੀਂ ਆਇਆ। ਜਿਹੜੇ ਬਜ਼ੁਰਗਾਂ ਨੇ ਹੱਡ ਭੰਨਵੀਂ ਮਿਹਨਤ ਕਰਕੇ ਆਪਣੇ ਪਰਿਵਾਰ ਦੇ ਢਿੱਡਾਂ ਨੂੰ ਗੱਠ ਦੇ ਕੇ ਬਚਤ ਕਰ ਕਰਕੇ ਮਕਾਨ ਬਣਾਏ ਸੀ, ਸਾਰੀ ਜ਼ਿੰਦਗੀ ਦੀ ਪੂੰਜੀ ਲਾ ਕੇ। ਜਦੋਂ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਉਹ ਢਹਿ ਢੇਰੀ ਹੋਏ ਤਾਂ ਬਜ਼ੁਰਗਾਂ ਦੇ ਵੀ ਜਿਹੜੀ ਅੰਦਰ ਅੱਗ ਲੱਗੀ ਸੀ ਉਹ ਵੀ ਕੋਈ ਬਿਆਨ ਨਹੀਂ ਕਰ ਸਕਦਾ, ਕਿਉਂਕਿ ਉਹੀ ਉਹ ਜਾਣਦਾ ਜਿਹਦੇ ਤੇ ਪੈਂਦੀ ਆ, ਜਿਹੜਾ ਝੱਲ ਰਿਹਾ ਉਹ ਜਾਣਦਾ, ਬਾਕੀ ਤਾਂ ਸਾਰੇ ਗੱਲਾਂ ਹੁੰਦੀਆਂ ਨੇ। ਇਸ ਕਰਕੇ ਨਾ ਕੋਈ ਬੋਲਿਆ ਸਰਕਾਰੇ ਦਰਬਾਰੇ, ਕਿਉਂਕਿ ਬਾਨਵੇਂ ਦੇ ਬਾਨਵੇਂ ਐਮਐਲਏ ਗੁੰਗੇ ਹੋ ਗਏ, ਬੋਲੇ ਹੋ ਗਏ, ਅੰਨੇ ਹੋ ਗਏ। ਤੇ ਉਹਨਾਂ ਚ ਤਰਾਨਵੇਂ ਵਾਲਾ ਵੀ ਜਿਹੜਾ ਐਂਟੀ ਪਾਰਟੀ ਤੋਂ ਆ, ਕਾਂਗਰਸ ਪਾਰਟੀ ਤੋਂ ਐਮਐਲਏ ਆ, ਇਸ ਹਲਕੇ ਦਾ ਐਮਐਲਏ ਆ, ਜਿਹਦੀ ਹੱਦਬੰਦੀ ਦੇ ਅੰਦਰ ਲਤੀਫਪੁਰਾ ਪੈਂਦਾ, ਜਿਹੜਾ ਇਸ ਲਤੀਫਪੁਰੇ ਦੇ ਜਿਹੜੇ ਨੌਜਵਾਨ ਨੇ, ਬਜ਼ੁਰਗ ਨੇ, ਉਹਨਾਂ ਦੇ ਅੱਖਾਂ ਦੇ ਸਾਹਮਣੇ ਪਲਿਆ, ਨੌਜਵਾਨਾਂ ਨਾਲ ਖੇਡਿਆ, ਪ੍ਰਗਟ ਸਿੰਘ ਐਮਐਲਏ, ਉਹ ਵੀ ਨਹੀਂ ਬੋਲਿਆ। ਐਂਟੀ ਪਾਰਟੀ ਸੀ, ਬੋਲਣਾ ਚਾਹੀਦਾ ਸੀ, ਨਹੀਂ ਬੋਲਿਆ, ਕਿਉਂਕਿ ਜਿਹੜੀ ਇਹ ਧਾਂਦਲੀ ਕੀਤੀ ਗਈ ਆ ਲਤੀਫਪੁਰੇ ਦੇ ਨਾਲ, ਜ਼ਿਆਦਤੀ ਕੀਤੀ ਗਈ ਆ ਲਤੀਫਪੁਰੇ ਦੇ ਨਾਲ, ਇਹ ਸਾਰਿਆਂ ਦੀ ਰਲੀ ਮਿਲੀ ਭੁਗਤ ਦੇ ਨਾਲ ਹੋਈ ਆ। ਸਾਂਪਲਾ ਸਾਹਿਬ ਆਏ, ਘੱਟ ਗਿਣਤੀਆਂ ਦੇ ਚੇਅਰਮੈਨ, ਉਹ ਵੀ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਚਲੇ ਗਏ। ਉਹਨਾਂ ਨੇ ਵੀ ਬੜੀ ਗੱਲ ਕੀਤੀ ਕਿ ਮੈਂ ਸਾਰੇ ਦਸਤਾਵੇਜ਼ ਦਿੱਲੀ ਲਿਜਾ ਕੇ ਰੱਖੂੰਗਾ ਸੈਂਟਰ ਸਰਕਾਰ ਦੇ ਕੋਲ ਤੇ ਇਹਨਾਂ ਨੂੰ ਕਟਹਿਰੇ ਵਿੱਚ ਖੜਾਵਾਂਗੇ ਦੋਸ਼ੀਆਂ ਨੂੰ। ਪਰ ਉਹ ਵੀ ਨਹੀਂ ਹੋਇਆ, ਕਿਉਂਕਿ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਰਲ ਮਿਲ ਕੇ ਇਹ ਲਤੀਫਪੁਰੇ ਨੂੰ ਉਜਾੜਿਆ ਗਿਆ। ਇਹ ਮੋਰਚਾ ਨੌਂ ਦਸੰਬਰ ਦੋ ਹਜ਼ਾਰ ਬਾਈ ਤੋਂ ਲਗਾਤਾਰ ਦਿਨ ਤੇ ਰਾਤ ਚੱਲਦਾ ਆ ਰਿਹਾ। ਨੌਂ ਦਸੰਬਰ ਨੂੰ ਪੂਰੇ ਤਿੰਨ ਸਾਲ ਹੋ ਜਾਣੇ ਨੇ, ਤਿੰਨ ਸੌ ਪੈਂਹਠ ਦਿਨ ਤੇ ਤਿੰਨ ਸੌ ਪੈਂਹਠ ਰਾਤਾਂ ਹੋ ਜਾਣੀਆਂ ਨੇ, ਛੇ ਸਾਲ ਬਣ ਜਾਣੇ ਨੇ, ਪਰ ਕਿਸੇ ਨੇ ਵੀ ਆ ਕੇ ਸਾਰ ਨਹੀਂ ਲਈ। ਉਲਟਾ ਹੋਰ ਗਰੀਬਾਂ ਦੇ ਉੱਪਰ ਅਤਿਆਚਾਰ ਢਾਉਣ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਮਾੜੇ ਮਨਸੂਬੇ ਪਾਲੇ ਜਾ ਰਹੇ ਨੇ। ਜਿਵੇਂ ਜਲੰਧਰ ਦੀ ਧਰਤੀ ਦੇ ਵਿੱਚ ਹੀ ਚਕਿੱਟੀ ਪਿੰਡ ਡਾਕਟਰ ਅੰਬੇਦਕਰ ਨਗਰ ਗਰੀਬ ਤੇ ਮਜ਼ਲੂਮ ਰਹਿੰਦੇ ਨੇ, ਉਹਨਾਂ ਸਾਰਿਆਂ ਤੇ ਤਲਵਾਰ ਲਟਕ ਰਹੀ ਆ। ਹੁਣ ਘਰ ਟੁੱਟਿਆ, ਹੁਣ ਘਰ ਟੁੱਟਿਆ, ਹੁਣ ਘਰ ਟੁੱਟਿਆ, ਕਿਉਂਕਿ ਉਹਨਾਂ ਨੂੰ ਹਦਾਇਤ ਕਰ ਦਿੱਤੀ ਗਈ ਆ।
ਤੇ ਨਾਲ ਹੀ ਪਤਾ ਲੱਗਿਆ ਕਿ ਹੋਰ ਵੀ ਜਲੰਧਰ ਦੇ ਵਿੱਚ ਜਿਵੇਂ ਮਿੱਠਾਪੁਰਾ ਤੇ ਹੋਰ ਉਹਨਾਂ ਦੇ ਉੱਪਰ ਵੀ ਅਤਿਆਚਾਰ ਹੋਣ ਵਾਲਾ। ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਹੈ। ਬਹੁਤ ਵੱਡੀ ਸਾਜ਼ਿਸ਼ ਇਹ ਹੈ ਕਿ ਅਸਲੀ ਮੂਲ ਨਿਵਾਸੀਆਂ ਨੂੰ ਖਾਨਾ ਬਦੋਸ਼ ਕਰਕੇ, ਅਸਲੀ ਮੂਲ ਨਿਵਾਸੀਆਂ ਦੇ ਮਕਾਨ ਢਾਹ ਕੇ, ਵੋਟਰ ਕਾਰਡ ਕੱਟ ਕੇ, ਉਹਨਾਂ ਦੇ ਜ਼ਰੂਰੀ ਦਸਤਾਵੇਜ਼ ਕੱਟ ਕੇ ਖਾਨਾ ਬਦੋਸ਼ੀ ਵੱਲ ਧੱਕੇ ਜਾ ਰਹੇ ਨੇ ਤੇ ਦੂਜੇ ਪਾਸੇ ਕ੍ਰਿਮੀਨਲ ਬੰਦਿਆਂ ਨੂੰ ਪਨਾਹ ਦਿੱਤੀ ਜਾ ਰਹੀ ਆ। ਉਹਨਾਂ ਦੇ ਝੁੰਗੀਆਂ ਦੇ ਵਿੱਚ ਹੀ ਮੀਟਰ ਅਪਲਾਈ ਹੋਣ ਸਾਰ ਕਨੈਕਸ਼ਨ ਮਿਲ ਜਾਂਦੇ ਨੇ, ਵੋਟਰ ਕਾਰਡ ਬਣ ਜਾਂਦੇ ਨੇ, ਆਧਾਰ ਕਾਰਡ ਬਣ ਜਾਂਦੇ ਨੇ, ਸਾਰੇ ਡਾਕੂਮੈਂਟ ਬਣ ਜਾਂਦੇ ਨੇ, ਪਰ ਮੂਲ ਨਿਵਾਸੀਆਂ ਦੇ ਨਾਲ ਧੱਕਾ ਹੋ ਰਿਹਾ। ਜੇਕਰ ਝੁੰਗੀਆਂ ਚੱਕਣੀਆਂ ਨੇ, ਉਹਨਾਂ ਦੇ ਨਾਲ ਬੈਠ ਕੇ ਪਹਿਲਾਂ ਗੱਲਬਾਤ ਕੀਤੀ ਜਾਂਦੀ ਆ, ਉਹਨਾਂ ਨੂੰ ਰਿਹਾਇਸ਼ੀ ਫਲੈਟ ਦੇ ਕੇ, ਵੱਡੇ ਵੱਡੇ ਸੁੱਖ ਸਹੂਲਤ ਦੇ ਕੇ ਫਿਰ ਅੱਗੇ ਕਾਰਵਾਈ ਹੁੰਦੀ ਆ, ਪਰ ਸਾਡੇ ਮੂਲ ਨਿਵਾਸੀਆਂ ਦੇ ਨਾਲ ਬੜਾ ਧੱਕਾ ਕਰ ਰਹੇ ਨੇ ਸਾਰੇ ਪਾਸੇ। ਅਸੀਂ ਪੱਚੀ ਤਰੀਕ ਤੋਂ ਲੈ ਕੇ, ਪੱਚੀ ਤਰੀਕ ਨੂੰ ਸਵੇਰੇ ਛੇ ਵਜੇ ਲਲਹੇੜੀ ਪਿੰਡ ਦੇ ਪਰਿਵਾਰ ਤੇ ਮੂਲ ਨਿਵਾਸੀ ਤੇ ਹਮਲਾ ਹੁੰਦਾ ਹੈ, ਤਾਂ ਉਸ ਹਮਲੇ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਕੀ ਕਰਦਾ? ਚੁੱਪ ਬੈਠਾ। ਜਾ ਕੇ ਸਤਾਈ ਤਰੀਕ ਨੂੰ ਰਾਤ ਨੂੰ ਮੌਕਾ ਦੇਖਣ ਜਾਂਦਾ, ਮੌਕਾ ਵਾਰਦਾਤ ਤੇ, ਜਦ ਤੱਕ ਸਾਰੇ ਸਬੂਤ ਬੰਦਾ ਮਿਟਾ ਦਿੰਦਾ। ਤੇ ਰਾਤ ਨੂੰ ਜਾ ਕੇ ਖੂਨ ਲੱਭਦੇ ਨੇ ਕਿ ਕਿੱਥੇ ਹੈ ਖੂਨ। ਤੇ ਤੁਸੀਂ ਆਪ ਸਮਝ ਸਕਦੇ ਹੋ, ਤਿੰਨ ਦਿਨਾਂ ਦੇ ਵਿੱਚ ਜਿਹੜੇ ਕ੍ਰਿਮੀਨਲ ਬੰਦੇ ਹੁੰਦੇ ਨੇ ਉਹ ਸਾਰੇ ਸਬੂਤਾਂ ਨੂੰ ਖਤਮ ਕਰ ਦਿੰਦੇ ਨੇ, ਕਿਉਂਕਿ ਉਹ ਪਰਿਵਾਰ ਤਾਂ ਸਾਰਾ ਹਸਪਤਾਲ ਵਿੱਚ ਦਾਖਲ ਪਿਆ। ਸਾਡੀ ਧੀ ਦੇ ਮੂੰਹ ਤੇ ਵੱਟਾ ਮਾਰਿਆ ਤੇ ਉਹਨੂੰ ਮਾੜੀ ਮਨਸਾ ਦੇ ਨਾਲ ਖਿੱਚ ਕੇ ਝੁੰਗੀ ਵਿੱਚ ਲਿਜਾਣ ਦੀ ਕੋਸ਼ਿਸ਼ ਹੋ ਰਹੀ ਸੀ। ਜਦੋਂ ਉਹਨੇ ਚੀਂਗ ਚਿੰਗਾੜਾ ਪਾਇਆ, ਪਰਿਵਾਰ ਦੇ ਮੈਂਬਰ ਆਏ, ਉਹਨਾਂ ਦਾ ਘਰ ਵਾਲਾ ਆਇਆ, ਪਤੀ ਉਹਨਾਂ ਦਾ ਜਗਵਿੰਦਰ ਸਿੰਘ, ਤੇ ਉਸ ਬੰਦੇ ਕੋਲ ਤੇਜ਼ ਧਾਰ ਹਥਿਆਰ, ਕੁਹਾੜੀ ਨੁਮਾ ਹਥਿਆਰ ਸੀ, ਉਹਨੇ ਵਾਰ ਕਰ ਦਿੱਤੇ ਉਹਦੇ ਤੇ। ਉਹ ਵਿਚਾਰਾ ਹੈਂਡੀਕੈਪ, ਉਹ ਵੀ ਗਿਰ ਗਿਆ। ਉਹਨਾਂ ਦੇ ਫਾਦਰ ਸਾਹਿਬ ਆਏ, ਬਜ਼ੁਰਗ, ਖਾਲੀ ਹੱਥ ਆਏ, ਸਰਦਾਰ ਸ਼ਮਸ਼ੇਰ ਸਿੰਘ ਜੀ, ਉਹਨਾਂ ਤੇ ਵੀ ਝੱਟ ਹਮਲਾ ਕਰਕੇ ਬਾਂਹ ਦੋ ਥਾਂ ਤੋਂ ਤੋੜ ਕੇ ਤੇ ਟੱਕ ਮਾਰਿਆ ਗਿਆ। ਤੇ ਅੱਜ ਪੁਲਿਸ ਹਾਲੇ ਕਹਿੰਦੀ ਆ ਕਿ ਛਾਣਬੀਣ ਚੱਲ ਰਹੀ ਆ। ਬੜੀ ਨਮੋਸ਼ੀ ਦੀ ਗੱਲ ਆ।
ਕਿ ਬਹੁਤ ਹੀ ਸੰਵੇਦਨਸ਼ੀਲ ਮਸਲਾ ਉਹ, ਕਿਉਂਕਿ ਉਹ ਬਹੁਤ ਵੱਡੇ ਸਿੱਖ ਕੌਮ ਦੇ ਮਹਾਨ ਸ਼ਹੀਦ ਦੇ ਨਾਲ ਜੁੜਿਆ ਹੋਇਆ, ਬਹੁਤ ਵੱਡੇ ਸਿੱਖ ਕੌਮ ਦੇ ਮਹਾਨ ਜਰਨੈਲ ਜਿਹਦਾ ਪਰਿਵਾਰ ਨੂੰ ਅੱਗ ਲਾ ਕੇ ਸਾੜ ਦਿੱਤਾ ਗਿਆ ਸੀ, ਛੋਟੇ ਛੋਟੇ ਬੱਚਿਆਂ ਨੂੰ, ਉਸ ਪਰਿਵਾਰ ਦੇ ਨਾਲ ਉਹ ਪਰਿਵਾਰ ਜੁੜਿਆ ਹੋਇਆ ਸ਼ਹੀਦ ਭਾਈ ਬਲਵਿੰਦਰ ਸਿੰਘ ਜਟਾਣਾ ਸਾਹਿਬ ਜੀ ਦਾ, ਜਿਨ੍ਹਾਂ ਨੇ ਪੰਜਾਬ ਦੇ ਪਾਣੀ ਨੂੰ ਰੋਕਣ ਦੇ ਲਈ, ਧੀਆਂ ਭੈਣਾਂ ਦੀ ਇੱਜ਼ਤ ਦੀ ਰਾਖੀ ਦੇ ਲਈ, ਗੁਰੂ ਸਾਹਿਬ ਦੇ ਅਦਬ ਸਤਿਕਾਰ ਦੇ ਲਈ, ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦੇ ਲਈ ਐਡੀ ਵੱਡੀ ਕੁਰਬਾਨੀ ਕੀਤੀ। ਉਹਨਾਂ ਦੇ ਭਰਾਤਾ ਸਰਦਾਰ ਪਵਨ ਸਿੰਘ ਜੀ ਦੇ ਸਾਢੂ ਸਾਹਿਬ ਤੇ ਹਮਲਾ ਹੋਣਾ ਮਤਲਬ ਇੱਕ ਗਿਣੀ ਮਿਥੀ ਸਾਜ਼ਿਸ਼ ਦਾ ਕੰਮ ਹੈ, ਪਰ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਮੂਕ ਦਰਸ਼ਕ ਹੋਇਆ ਬੈਠਾ। ਤਿੰਨ ਸਾਲ ਪੂਰੇ ਹੋਣ ਵਾਲੇ ਨੇ, ਇੱਥੇ ਵੀ ਮੂਕ ਦਰਸ਼ਨ ਹੋਏ ਬੈਠੇ ਨੇ, ਗੂੰਗੇ ਵੀ ਹੋ ਗਏ ਨੇ, ਬੋਲੇ ਵੀ ਹੋ ਗਏ ਨੇ, ਅੰਨੇ ਵੀ ਹੋ ਗਏ ਨੇ। ਚਾਰ ਵਾਰ ਸੀਐਮ ਆਪ ਟਾਈਮ ਦੇ ਕੇ ਮੁਲਾਕਾਤ ਦੇ ਲਈ, ਮੀਟਿੰਗ ਕਰਨ ਦੇ ਲਈ ਜ਼ਬਾਨ ਤੋਂ ਭੱਜ ਗਿਆ। ਅਪਰੂਵਮੈਂਟ ਟਰਸਟ ਆਪ ਜ਼ਬਾਨ ਤੋਂ ਭੱਜ ਗਿਆ ਤੇ ਪ੍ਰਸ਼ਾਸਨ ਜਲੰਧਰ ਦਾ ਉਹ ਜ਼ਬਾਨ ਤੋਂ ਭੱਜ ਗਿਆ। ਤੇ ਹੁਣ ਐਡੋ ਵੱਡਾ ਇਹਨਾਂ ਦਾ ਝੂਠ ਤੇ ਫਰੇਬ ਹੋਰ ਕੀ ਹੋ ਸਕਦਾ? ਤੇ ਜਿਹੜਾ ਮੋਰਚਾ ਜਿਉਂ ਦਾ ਤਿਉਂ ਦਿਨ ਤੇ ਰਾਤ ਚੱਲਦਾ, ਸਾਡੀਆਂ ਬਹੁਤ ਹੀ ਸਤਿਕਾਰਯੋਗ ਧੀਆਂ ਭੈਣਾਂ ਮਾਵਾਂ ਜਿਹੜੀਆਂ ਦਿਨ ਤੇ ਰਾਤ ਮੋਰਚੇ ਦੇ ਲਈ ਲੜਾਈ ਲੜਦੀਆਂ ਨੇ ਆਪਣੇ ਹੱਕ ਦੀ, ਆਪਣੇ ਪਰਿਵਾਰਾਂ ਨੂੰ ਵੀ ਪਾਲਦੀਆਂ ਨੇ, ਛੋਟੇ ਬੱਚਿਆਂ ਦਾ ਵੀ ਧਿਆਨ ਰੱਖਦੀਆਂ ਨੇ, ਬਜ਼ੁਰਗਾਂ ਦਾ ਵੀ ਧਿਆਨ ਰੱਖਦੀਆਂ ਨੇ, ਪਰ ਐਡੀਆਂ ਔਕੜਾਂ ਦੇ ਬਾਵਜੂਦ ਵੀ ਪਰਚੇ ਵੀ ਦਰਜ ਹੋਏ ਹੋਏ ਨੇ ਝੂਠੇ, ਡਰਾਉਣ ਧਮਕਾਉਣ ਦੇ ਲਈ ਵੀ ਡਰ ਜਾਣਗੇ। ਇੰਨੀਆਂ ਔਕੜਾਂ ਦੇ ਬਾਵਜੂਦ ਵੀ, ਇੰਨੇ ਅਤਿਆਚਾਰ ਦੇ ਬਾਵਜੂਦ ਵੀ ਪੂਰੀ ਦ੍ਰਿੜਤਾ ਦੇ ਨਾਲ ਆਪਣੇ ਹੱਕ ਤੇ ਸੱਚ ਦੀ ਲੜਾਈ ਲੜ ਰਹੀਆਂ ਨੇ। ਉਸੇ ਤਰੀਕੇ ਦੇ ਨਾਲ ਨੌਜਵਾਨ ਵੀ ਆਪਣੇ ਘਰਾਂ ਦੀ ਮੁੜ ਉਸਾਰੀ ਦੇ ਲਈ ਲੜਾਈ ਲੜ ਰਹੇ ਨੇ, ਬਜ਼ੁਰਗ ਵੀ ਸਾਡੇ ਉਸ ਲੜਾਈ ਦੇ ਵਿੱਚ ਹਿੱਸਾ ਪਾ ਰਹੇ ਨੇ। ਸਭ ਤੋਂ ਵੱਡੀ ਗੱਲ, ਜੋ ਵਫਾਦਾਰ ਕੂਕਰ ਬੈਠਾ ਕਾਲੂ, ਉਹ ਬਹੁਤ ਹੀ ਪਹਿਲੇ ਦਿਨ ਤੋਂ ਆਪਣੇ ਮਾਲਕਾਂ ਦੀ ਲੜਾਈ ਲੜਦਾ ਆ ਰਿਹਾ, ਕਿਉਂਕਿ ਉਹਨੂੰ ਪਤਾ ਹੈ ਕਿ ਮੇਰੇ ਮਾਲਕ ਦੇ ਘਰ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਇਹ ਕਿਸੇ ਵੀ ਮੁਹੱਲੇ ਵਿੱਚ ਜਾ ਕੇ ਸ਼ਹਿਰ ਵਿੱਚ ਜਾ ਕੇ ਆਪਣਾ ਪ੍ਰਸ਼ਾਦਾ ਛਕ ਸਕਦਾ ਸੀ ਤੇ ਆਰਾਮ ਨਾਲ ਰਹਿ ਸਕਦਾ ਸੀ, ਪਰ ਨਹੀਂ ਗਿਆ, ਲਤੀਫਪੁਰੇ ਨੂੰ ਛੱਡ ਕੇ ਨਹੀਂ ਗਿਆ, ਕਿਉਂਕਿ ਆਪਣੀ ਵਫਾਦਾਰੀ ਦੇ ਨਾਲ ਆਪਣੇ ਮਾਲਕਾਂ ਦੀ ਜਿਹੜੀ ਲੜਾਈ ਆ ਹੱਕ ਤੇ ਹਕੂਕ ਦੀ, ਉਹਦੇ ਲਈ ਲੜ ਰਿਹਾ। ਇਸ ਮੋਰਚੇ ਦੇ ਨਾਲ ਪਹਿਲੇ ਦਿਨ ਤੋਂ ਜਿਹੜੇ ਲੜਾਈ ਲੜਦੇ ਆ ਰਹੇ ਨੇ, ਪਹਿਲੇ ਦਿਨ ਜਦੋਂ ਬੁਲਡੋਜ਼ਰ ਚੱਲਦੇ ਸੀ, ਸਾਡੀ ਸਤਿਕਾਰਯੋਗ ਭੈਣ ਬੀਬੀ ਭੁਪਿੰਦਰ ਕੌਰ ਉਰਫ ਪਿੰਦੇ ਵਾਸੀ, ਉਹ ਬੁਲਡੋਜ਼ਰਾਂ ਦੇ ਅੱਗੇ ਵੀ ਖੜੀ, ਸਾਡੀਆਂ ਧੀਆਂ ਭੈਣਾਂ ਮਾਵਾਂ ਦੇ ਨਾਲ ਖੜ ਕੇ ਲੜਾਈ ਲੜੀ। ਤੇ ਜਿਹੜੇ ਅੱਜ ਸਾਡੇ ਵਿੱਚੋਂ ਸਰੀਰਕ ਤੌਰ ਤੇ ਜਾ ਚੁੱਕੇ ਨੇ, ਕਿਸਾਨ ਯੂਨੀਅਨ ਰਾਜੇਵਾਲ ਦੇ ਜਲੰਧਰ ਦੇ ਜਥੇਦਾਰ ਭਾਈ ਕਸ਼ਮੀਰ ਸਿੰਘ ਜੀ ਜੰਡਿਆਲਾ ਸਾਹਿਬ, ਉਹ ਵੀ ਬੁਲਡੋਜ਼ਰ ਚੱਲਦਿਆਂ ਦੇ ਵਿੱਚ ਲਤੀਫਪੁਰੇ ਦੇ ਹੱਕ ਦੇ ਵਿੱਚ ਖੜੇ ਸੀ। ਤੇ ਕਿਸਾਨ ਯੂਨੀਅਨ ਬਾਗੀ ਪੰਜਾਬ, ਕਿਸਾਨ ਯੂਨੀਅਨ ਕੀਰਤੀ ਕਿਸਾਨ ਯੂਨੀਅਨ, ਖੇਤ ਮਜ਼ਦੂਰ ਯੂਨੀਅਨ, ਕਿਸਾਨ ਯੂਨੀਅਨ ਅੰਮ੍ਰਿਤਸਰ ਤੇ ਅਕਾਲੀ ਦਲ ਵਾਰਸ ਪੰਜਾਬ ਦੇ ਪਹਿਲੇ ਦਿਨ ਤੋਂ ਹੀ ਲਤੀਫਪੁਰੇ ਦੇ ਹੱਕ ਹਕੂਕਾਂ ਦੀ ਲੜਾਈ ਲਤੀਫਪੁਰੇ ਦੇ ਹੱਕ ਵਿੱਚ ਲੜ ਰਹੇ ਨੇ। ਸਿੱਖ ਕੌਮ ਦੇ ਜਰਨੈਲ, ਆਵਾਜ਼ੇ ਪੰਜਾਬ, ਲਤੀਫਪੁਰਾ ਮੋਰਚਾ ਦੇ ਕਨਵੀਨਰ, ਕਿਸਾਨ ਯੂਨੀਅਨ ਅੰਮ੍ਰਿਤਸਰ ਦੇ ਸਰਪ੍ਰਸਤ, ਅਕਾਲੀ ਦਲ ਵਾਰਸ ਪੰਜਾਬ ਦੇ ਮੁੱਖ ਬੁਲਾਰੇ ਅਤੇ ਤੇਰਾਂ ਮੈਂਬਰੀ ਕਾਰਜਕਾਰਨੀ ਕਮੇਟੀ ਦੇ ਮੈਂਬਰ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਕਿਸਾਨ ਯੂਨੀਅਨ ਅੰਮ੍ਰਿਤਸਰ ਦੀ ਜਿਹੜੀ ਜਥੇਬੰਦੀ ਦੀ ਡਿਊਟੀ ਲੱਗੀ ਹੋਈ ਆ, ਉਸ ਦੇ ਵਿੱਚ ਡਿਊਟੀ ਨਿਭਾ ਰਹੇ ਸਾਡੇ ਜਲੰਧਰ ਤੋਂ ਹੀ ਸਾਡੇ ਵੱਡੇ ਸਤਿਕਾਰਯੋਗ ਭਰਾ, ਜੋ ਕਿਸਾਨ ਯੂਨੀਅਨ ਅੰਮ੍ਰਿਤਸਰ ਦੇ ਜ਼ਿਲ੍ਹਾ ਜਲੰਧਰ ਦੇ ਸੀਨੀਅਰ ਮੀਤ ਪ੍ਰਧਾਨ ਨੇ ਅਤੇ ਅਕਾਲੀ ਦਲ ਵਾਰਸ ਪੰਜਾਬ ਦੇ ਆਗੂ ਨੇ ਸਰਦਾਰ ਤਰਸੇਮ ਸਿੰਘ ਜੀ, ਉਹਨਾਂ ਦੇ ਨਾਲ ਸਾਡਾ ਭਰਾ ਜਲੰਧਰ ਤੋਂ ਹੀ ਕਿਸਾਨ ਯੂਨੀਅਨ ਅੰਮ੍ਰਿਤਸਰ ਦੇ ਜ਼ਿਲ੍ਹਾ ਜਲੰਧਰ ਦੇ ਜਨਰਲ ਸਕੱਤਰ ਤੇ ਅਕਾਲੀ ਦਲ ਵਾਰਸ ਪੰਜਾਬ ਦੇ ਆਗੂ ਜਲੰਧਰ ਦੇ ਸਰਦਾਰ ਬਲਵੀਰ ਸਿੰਘ ਜੀ, ਇਹ ਆਪਣੀ ਜਿਹੜੀ ਜ਼ਿੰਮੇਵਾਰੀ ਨਿਭਾ ਰਹੇ ਨੇ। ਤੇ ਅਸੀਂ ਪਹਿਲਾਂ ਵੀ ਦੱਸ ਕੇ ਹਟੇ ਹਾਂ, ਜੋ ਅੱਠ ਸੌ ਘਰ ਜਿੱਥੇ ਢਹਿਣੇ ਨੇ ਡਾਕਟਰ ਅੰਬੇਦਕਰ ਨਗਰ ਦੇ ਵਿੱਚ, ਉੱਥੇ ਲਤੀਫਪੁਰਾ ਮੋਰਚੇ ਵੱਲੋਂ ਉਹਨਾਂ ਦੇ ਆਗੂ ਤੇ ਪੀੜਤ ਪਰਿਵਾਰ ਸਰਦਾਰ ਗੁਰਬਖਸ਼ ਸਿੰਘ ਜੀ ਮੰਗਾ ਜੀ ਭਾਵੇਂ ਵੀਲ ਚੇਅਰ ਤੇ ਨੇ, ਪਰ ਦਰਦ ਹੈ ਵੀ ਜੇ ਲਤੀਫਪੁਰਾ ਬਣ ਗਿਆ ਤਾਂ ਹੋਰ ਕੋਈ ਲਤੀਫਪੁਰਾ ਨਾ ਬਣੇ, ਢਹਿ ਢੇਰੀ ਹੋ ਕੇ ਸਰਦਾਰ ਜਸਕਰਨ ਸਿੰਘ ਕੰਸਿਕ ਵਾਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਰਾਬਤਾ ਕਾਇਮ ਕਰਕੇ ਸਰਦਾਰ ਤਰਸੇਮ ਸਿੰਘ ਜੀ, ਸਰਦਾਰ ਬਲਬੀਰ ਸਿੰਘ ਜੀ, ਸਾਡੀ ਸਤਿਕਾਰਯੋਗ ਭੈਣ ਭੁਪਿੰਦਰ ਕੌਰ ਉਰਫ ਪਿੰਦੇ ਬਾਸੀ ਜੀ, ਕਿਸਾਨ ਯੂਨੀਅਨ ਅੰਮ੍ਰਿਤਸਰ ਦੇ ਪੰਜਾਬ ਦੇ ਪ੍ਰਧਾਨ ਨੇ ਇਸਤਰੀ ਵਿੰਗ ਦੇ, ਉਹਨਾਂ ਦੇ ਨਾਲ ਰਾਬਤਾ ਕਾਇਮ ਕਰਕੇ ਇਹ ਸਾਰੇ ਸਿੰਘ ਗਏ ਤੇ ਹੋਰ ਵਰਕਰ ਵੀ ਨਾਲ ਗਏ। ਉੱਥੇ ਜਾ ਕੇ ਲਤੀਫਪੁਰੇ ਵੱਲੋਂ ਤੇ ਕਿਸਾਨ ਯੂਨੀਅਨ ਅੰਮ੍ਰਿਤਸਰ ਤੇ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਅਗਵਾਈ ਕੀਤੀ ਕਿ ਅਸੀਂ ਦੂਜਾ ਭਾਈ ਲਤੀਫਪੁਰਾ ਨਹੀਂ ਬਣਨ ਦੇਵਾਂਗੇ ਅਸੀਂ।